ਦੀ ਸ਼ੁਰੂਆਤ ਮਿੱਤਰੋ, ਜਿਹੜੇ ਮੇਲੇ ਤੇ ਰਿਕਾਰਡ ਬਣਨੇ ਆ, ਜੋ ਆਪਾਂ ਕਹੀਏ ਇਸ ਸੀਜ਼ਨ ਦਾ ਟੌਪ ਦਾ ਟੂਰਨਾਮੈਂਟ, ਵੱਡਾ ਮੇਲਾ ਹੋਣਾ। ਸੋ ਉਸ ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ, ਅੱਜ ਤੋਂ ਹੋਣ ਜਾ ਰਹੀ ਹੈ ਇੱਕ ਟੌਪ ਦੇ ਟੂਰਨਾਮੈਂਟ ਦੀ, ਮੈਂ ਕਹਾਂ ਵੱਡੇ ਟੂਰਨਾਮੈਂਟ ਦੀ ਸ਼ੁਰੂਆਤ ਮਿੱਤਰੋ, ਜਿਹੜੇ ਮੇਲੇ ਤੇ ਰਿਕਾਰਡ ਬਣਨੇ ਆ, ਜੋ ਆਪਾਂ ਕਹੀਏ ਇਸ ਸੀਜ਼ਨ ਦਾ ਟੌਪ ਦਾ ਟੂਰਨਾਮੈਂਟ, ਵੱਡਾ ਮੇਲਾ ਹੋਣਾ। ਸੋ ਉਸ ਟੂਰਨਾਮੈਂਟ ਦੀ ਵੀ ਜਾਣਕਾਰੀ ਦੇਵਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਕੇ ਜਾਇਓ। ਅੱਜ ਇਹ ਮੇਲਾ ਮਿੱਤਰੋ ਖਜੂਰਲੇ ਦਾ ਅੱਜ ਤੋਂ ਸ਼ੁਰੂਆਤ ਹੋ ਗਈ ਆ। 12, 13, 14 ਤੇ 15 ਅਗਸਤ ਲਾਸਟ ਦਿਨ ਹੋਣਾ ਮਿੱਤਰੋ। ਹਰ ਵਾਰੀ ਵਧੀਆ ਟੂਰਨਾਮੈਂਟ ਜੋ ਹੈ ਹਰੇਕ ਸਾਲ ਕਰਵਾਇਆ ਜਾਂਦਾ ਖਜੂਰਲਾ ਕਪੂਰਥਲੇ ਇਲਾਕੇ 'ਚ ਮਿੱਤਰੋ। ਬੈਸਟਾਂ ਨੂੰ ਮੋਟਰਸਾਈਕਲ ਐਂਡ ਵਾਲੇ ਦਿਨ ਕਬੱਡੀ ਓਪਨ, ਆਲ ਓਪਨ ਦੀਆਂ 8 ਕਲੱਬਾਂ ਦੇ ਆਖਰੀ ਦਿਨ ਮਿੱਤਰੋ ਮੈਚ ਹੋਣੇ ਆ, ਲੱਖ ਹੋਊਗਾ। ਪਰ ਅੱਜ ਮਿੱਤਰੋ 45 ਕਿਲੋ ਦੇ ਮੈਚ ਆ, ਵਧੀਆ ਮੈਚ ਆ, ਅੱਜ ਵੀ ਜੋ ਹੈ ਕਰਵਾਏ ਜਾਣੇ ਆ। ਇਸ ਟੂਰਨਾਮੈਂਟ ਤੇ ਕਮਾਲ ਹੋਣੀ ਆ। ਸੋ ਵਧੀਆ ਟੀਮਾਂ ਤੇ ਵਧੀਆ ਖਿਡਾਰੀ, ਇਸ ਐਂਡ ਵਾਲੇ ਦਿਨ ਦਾ ਖੜਕਾ ਹੋਣਾ ਹੀ ਹੋਣਾ। ਅੱਜ ਵੀ ਤਗੜੀਆਂ ਟੀਮਾਂ, ਪਰ ਅੱਜ ਓਪਨ ਦਾ ਟੂਰਨਾਮੈਂਟ ਹੈਗਾ ਹਰਿਆਣੇ ਦੇ ਵਿੱਚ ਡੋਰ ਕੈਂਥਲ ਇਲਾਕੇ 'ਚ ਮਿੱਤਰੋ। ਅੱਜ 31,000 ਪਹਿਲਾ ਇਨਾਮ ਤੇ ਦੂਜਾ ਇਨਾਮ 21,000 ਆ ਤੇ ਬੈਸਟਾਂ ਨੂੰ ਐਲਈਡੀਆਂ ਟੀਮਾਂ ਨਾਲ ਮਿੱਤਰੋ ਅੱਜ ਵੱਡਾ ਸਨਮਾਨ ਕੀਤਾ ਜਾਣਾ। ਸੋ ਹਰਿਆਣੇ 'ਚ ਪ੍ਰਵੀਨ ਮਿਰਜ਼ਾਪੁਰੀਆ, ਵੱਡੇ ਵੱਡੇ ਮੱਲ ਮਿੱਤਰੋ ਅੱਜ ਜੋ ਹੈ ਇਸ ਓਪਨ ਦੇ ਟੂਰਨਾਮੈਂਟ ਤੇ ਕਮਾਲਾਂ ਕਰਨਗੇ, ਸਿਰਾ ਲਾਉਣਗੇ। ਸ਼ੀਲੂ ਹੁਣਿਆਂ ਦਾ ਮੈਚ ਆ ਰਿਹਾ 16 ਤਰੀਕ ਨੂੰ। ਵੀ ਵੱਡੇ ਮੱਲ ਰਾਜਪੂਤ ਬੱਗਿਆਂ ਵਾਲਾ ਦੁੱਲਾ ਸੁਲਤਾਨ ਦੁੱਗਾਂ ਵਾਲੇ ਖੁਸ਼ੀ ਦੀ ਵੀ ਕੋਸ਼ਿਸ਼ ਰਹੂ ਵੀ ਅੱਗੇ ਵੀ ਖੜਾਇਆ ਜਾਵੇ ਉਹਨੂੰ। ਸੋ ਉਹ ਚੀਜ਼ ਹੋਊਗੀ ਮਿੱਤਰੋ। ਤੇ ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ ਨਵੀਂ ਅਪਡੇਟ ਲੈ ਕੇ। ਲਾਈਕ ਤੇ ਸ਼ੇਅਰ ਕਰ ਦਿਓ ਵੀਡੀਓ ਨੂੰ ਸਾਰੇ ਵੀਰਾਂ ਤਾਈਂ। ਧੰਨਵਾਦ।